ਪਾਣੀ ਜ਼ਿਆਦਾ ਹੋਣ ਕਰਕੇ ਧੁੱਸੀ ਬੰਨ੍ਹ ਤੇ ਇੱਥੇ ਮੱਝਾਂ ਆਪਣੀਆਂ ਬੰਨੀਆਂ ਹੋਈਆਂ ਸੀ। ਤੇ ਫਿਰ ਅਸੀਂ ਤੀਜੇ ਦਿਨ ਡੇਰੇ ਤੇ ਜਦੋਂ ਆਏ, ਅਸੀਂ ਵੇਖੇ ਆ ਕੇ ਆਪਣੇ ਪਸ਼ੂ, ਤੇ ਸਾਡੀ ਮੱਝ ਇੱਕ ਮਰੀ ਹੋਈ ਸੀ ਦੁੱਧ ਵਾਲੀ। ਸਾਡੀ ਸਾਰ ਲੈਣ ਵਾਸਤੇ ਸਾਡੇ Khalsa Aid ਵਾਲੇ ਬਹੁਤ ਸਹਿਯੋਗ ਦਿੱਤਾ ਜੀ। ਉਹਨਾਂ ਸਾਨੂੰ ਅੱਜ ਇੱਕ ਦੁੱਧ ਵਾਲੀ ਮੱਝ ਸੱਜਰ ਉਹ ਦੇ ਕੇ ਚੱਲੇ ਆ। ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਪਰਿਵਾਰ ਵਾਸਤੇ ਇੰਨਾ ਸੋਚਿਆ, ਕਿਉਂਕਿ ਬੱਚੇ ਛੋਟੇ ਨੇ, ਦੁੱਧ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਸੀ ਤੇ ਅਸੀਂ ਮੱਝ ਲੈ ਨਹੀਂ ਸੀ ਸਕਦੇ ਅਜੇ, ਤੇ ਸਾਡਾ ਬਹੁਤ ਹੀ ਜ਼ਿਆਦਾ ਇਹਨਾਂ ਮਦਦ ਕੀਤੀ ਹੈ ਜੀ। ਹਾਂਜੀ, ਬਹੁਤ ਜ਼ਿਆਦਾ ਖੁਸ਼ ਹਾਂ ਜੀ, ਬੱਚੇ ਵੀ ਖੁਸ਼ ਆ, ਪਰਿਵਾਰ ਸਾਰਾ ਹੀ ਖੁਸ਼ ਆ ਜੀ। ਸੰਗਤ ਨੂੰ ਇਹ ਕਹਿਣਾ ਚਾਹਾਂਗੇ ਕਿ ਜੇ Khalsa Aid ਦੇ ਬਹੁਤ ਜ਼ਿਆਦਾ ਹੀ ਸਾਡੇ ਹੜ੍ਹ ਦੌਰਾਨ ਬਹੁਤ ਮਦਦ ਕੀਤੀ ਹੜ੍ਹਾਂ ਦੇ ਵਿੱਚ, ਸਾਡੇ ਪਿੰਡ ਵੀ ਬਹੁਤ ਸੇਵਾ ਪਹੁੰਚਾਈ ਇਹਨਾਂ। ਲਾਗੇ ਬੰਨੇ ਜਿੰਨੇ ਵੀ ਆ, ਕੋਟ ਗੁਰਬਖਸ਼ ਸਾਡੇ ਲਾਗੇ ਪੈਂਦਾ ਵਾ, ਇਹ ਧਰਮਾਬਾਦ ਸਾਈਡ, ਸਾਰੇ ਪਿੰਡਾਂ 'ਚ ਆ ਕੇ ਇਹਨਾਂ ਸਾਰਿਆਂ ਦੀ ਦੇਖਭਾਲ ਕੀਤੀ ਆ ਤੇ ਹੜ੍ਹਾਂ ਦੌਰਾਨ ਬਹੁਤ ਹੀ ਜ਼ਿਆਦਾ ਇਹਨਾਂ ਸਾਡਾ ਸਾਥ ਦਿੱਤਾ ਹੈ।